ਲਓ ਵੀ ਮਿੱਤਰੋ, ਟਰੈਕਟਰ ਕੱਢ ਕੇ ਆ ਗਏ ਅਸੀਂ ਹੁਣ ਇੱਥੇ ਬਣਾਉਣ। ਤੇ ਸਪੈਂਡਲ ਦਾ ਵੇਖਦੇ ਆ, ਅਸੀਂ ਤੇ ਘਰੋਂ ਆਏ, ਮੈਂ ਸਪੈਂਡਲ ਜਿਹਾ ਆਇਆ, ਸਪੈਂਡਲ ਹੀ ਪਾ ਦੇਣਾ ਵਾ ਹੈਂ। ਤੇ ਇੱਥੇ ਹੁਣ ਵੇਖਦੇ ਕੀ ਗੱਲ ਪਤਾ ਲੱਗਦੀ ਆ। ਲੱਗੇ ਵੀਰ ਚੈੱਕ ਕਰਨ, ਉਹ ਬੰਦੇ ਬੁਲਾ ਲੈਂਦੇ ਸਾਰੇ ਉੱਥੇ। ਤੇ ਅਜਾ ਆਉਣ ਡਿਆ ਵਾ ਤੇ ਬੰਦੇ ਤੁਹਾਨੂੰ ਦੱਸਦੇ ਆ। ਇਹ ਬੰਦੇ ਜਿਹੜੇ ਆ ਨਾ, ਉਹ ਤੁਹਾਨੂੰ ਫੋਟੋਆਂ ਲਾ ਕੇ ਦੱਸਾਂਗੇ ਕਿਹੜੇ ਕਿਹੜੇ ਬੰਦੇ ਗਏ ਸੀ ਥੰਬਨੇਲ 'ਚ। ਤੇ ਚਲੋ ਫਿਰ ਉਹ ਲੈ ਧੋਣ ਡੇ ਹੁਣ ਤੇ ਟਰਾਲੀ ਧੋ ਕੇ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਮਤਲਬ ਤਿਆਰੀ ਕਰ ਦੇਣੀ ਆ। ਜੇ ਤਰਪਾਲ ਦਾ ਪਤਾ ਨਹੀਂ ਕਿੱਕੋ ਮੰਗਣੀ ਹੈ। ਤੇ ਆਇਆ ਵੀ ਲੱਗਾ ਦੂਓ ਦੂ ਮੰਗਣ ਵਾਲੇ ਲੈ ਜਾਂਦੇ, ਮੰਗ ਮੁੰਗ ਕੇ ਮੁੜ ਕੇ ਦਿੰਦੇ ਨਹੀਂ ਵਾਪਸ। ਚਲੋ ਫਿਰ ਤਿਆਰੀ ਕਰ ਹੀ ਲਈ ਹੈ, ਤਿਆਰੀ ਸਾਡੀ ਤਿਆਰੀ ਆ, ਰੈਡੀ ਰਹੀ ਦੀ ਆ ਸਿੰਘ। ਹਾਂਜੀ, ਤੇ ਕਿੱਦਾਂ ਮਿੱਤਰੋ, ਹੋਪ ਤੁਸੀਂ ਸਾਰੇ ਵਧੀਆ ਹੋਗੇ ਤੇ ਲਾਈਫ ਨੂੰ ਕਰਦੇ ਹੋਗੇ ਇੰਜੋਏ। ਤੇ ਵਲੋਗ ਅਸੀਂ ਕਰਤਾ ਸ਼ੁਰੂ। ਦਿਨ ਹੈਗਾ ਵਾ ਅੱਜ 25 ਤਰੀਕ ਹੈ, ਵੱਡਾ ਦਿਨ। ਤੇ ਟਾਈਮ ਹੋ ਗਿਆ 8 ਵਜੇ ਸਵੇਰੇ। ਪਹਿਲੇ ਦਿਨ ਉੱਠਿਆ ਮੈਂ ਇੰਨੀ ਵਕਤ। ਤੇ ਆਹ ਬੰਦਾ ਵੇਖੋ, ਤੇ ਇੱਥੋਂ ਨਾ ਨਾ ਇੱਥੋਂ ਤੁਸੀਂ ਗੈਸ ਕਰ ਲਓ ਵੀ ਅਸੀਂ ਕਿੱਥੇ ਚੱਲੇ ਆ। ਇੱਥੋਂ ਗੈਸ ਕਰ ਲਓ, ਕਹਿਣ ਤੋਂ ਹੈ ਚੱਲੇ ਦੂਰ ਹੀ ਆ, ਪਰ ਪਹਿਲਾਂ ਲਾਗੇ ਚੱਲੇ ਆ।
ਚੱਲੇ ਦੂਰ ਹੀ ਆ, ਪਹਿਲੋਂ ਲਾਗੇ ਜਾਣਾ ਵਾ।
ਤੇ ਟਰੈਕਟਰ ਉਦੋਂ ਦਾ ਤੇਲ ਥੋੜਾ ਜਿਹਾ ਘੱਟ ਸੀ, ਮੈਂ ਚੱਲ ਕੀ ਐਵੇਂ ਹਵਾ ਜਿਹਾ ਲੈ ਜਾਊਗਾ, ਤੇਲ ਲਿਆ ਕੇ ਪਾ ਲਈਏ ਤੇ ਫਿਰ ਤੁਹਾਨੂੰ ਦਿੰਨੇ ਆ ਸਰਪ੍ਰਾਈਜ਼ ਜਿੱਧਰ ਨੂੰ ਅਸੀਂ ਤੁਰਨ ਲੱਗੇ ਆ। ਤੇ ਵਲੋਗ ਨੂੰ ਤੁਸੀਂ ਐਂਡ ਤੱਕ ਵੇਖਦੇ ਰਹਿਣਾ ਵਾ। ਕਿਉਂ ਦੀਵੇ ਬਾਲਣੇ ਅੱਜ ਹੈ,
ਇਹ ਦੀਵਾ ਬੁਝਾਉਣਾ ਉਹਨਾਂ ਦਾ, ਦੀਵਾ ਦਾ ਯਾਰ।
ਦੀਵਾ ਬੁਝਾਉਣਾ ਵਾ,
ਇੱਧਰ ਆ, ਬਹਿ ਚੱਲੀਏ।
ਹਾਂ ਚੱਲ ਆਹੋ, ਤੂੰ ਇੱਥੇ ਮੈਂ ਇੱਥੇ ਬਹਿਣਾ। ਚਲੋ ਫਿਰ ਤੇਲ ਲਿਆ ਕੇ ਪਾਈਏ ਪਹਿਲਾਂ ਤੇ ਫਿਰ ਵੇਖਦੇ ਆ ਦੀਵੇ ਕਿਹਦੇ ਬਾਲਣੇ ਤੇ ਕਿਹਦੇ ਬੁਝਾਉਣੇ ਆ।
ਸਾਰੇ ਦੇ ਬੱਲੇ ਜਾਣੇ ਆ।
ਮਿਲੋ ਫਿਰ ਚਾਚਾ ਨੂੰ। ਹੈ ਕਿੱਦਾਂ ਫਿਰ?
ਠੀਕ ਆ।
ਮੈਂ ਕਿਹਾ ਸਰਪ੍ਰਾਈਜ਼ ਦੇ ਦਈਏ ਫਿਰ ਸਾਰਿਆਂ ਨੂੰ, ਬੁਝਾ ਦਈਏ।
ਲਿਆਓ ਤੇਲ।
ਹਾਂ, ਹਾਂ, ਪਹੁੰਚੀਏ ਫਿਰ।
ਕਰੋ ਟਰੈਕਟਰ ਟਰਾਲੀ ਤਿਆਰ। ਪਹੁੰਚੋ, ਹੋਰ ਠੀਕ ਆ।
ਹੈ ਚਲੋ ਫਿਰ, ਚਾਚੇ ਨੇ ਕਿਹਾ ਤਾਂ ਪਹੁੰਚੋ, ਇਹਦਾ ਮਤਲਬ ਪਹੁੰਚਣਾ ਪੈਣਾ ਸਾਨੂੰ ਹੁਣ। ਤੇ ਚਲੋ ਫਿਰ ਜਾਂਦੇ ਆ, ਤੇਲ ਲਿਆ ਕੇ ਤੇ ਪਾ ਕੇ ਤੇ ਮਿਲਦੇ ਤੁਹਾਨੂੰ ਫਿਰ। ਇੱਕ ਨਾ ਥੋੜਾ ਜਿਹਾ ਉਹਦਾ ਟਰੈਕਟਰ ਦਾ ਸਪੈਂਡਲ ਦਾ ਕੰਮ ਆ, ਸਪੈਂਡਲ ਦਾ ਕੰਮ ਕਰਾਉਣਾ ਵਾ। ਅੱਗੋਂ ਥੋੜਾ ਟਾਈਮ ਨਾ ਬਬਲਿੰਗ ਕਰਨ ਡਿਆ ਵਾ, ਉਦੋਂ ਦਾ ਕਰਨ ਡਿਆ ਜਦੋਂ ਉੱਥੇ ਬਾਪੂ ਦੇ ਵਿਆਹ ਗਏ ਸੀ।
ਹੈਲੋ, ਰਿਕਾਰਡਿੰਗ ਲੱਗੀ ਯਾਰ, ਰਿਕਾਰਡਿੰਗਾਂ ਸਾਰੀਆਂ ਕਿੱਦਾਂ ਹਟਦੀਆਂ ਉਹਨਾਂ ਨੇ ਰਿਕਾਰਡਿੰਗਾਂ ਲਾਤੀਆਂ ਸਾਰਿਆਂ ਨੇ।
ਕੋਈ ਗੱਲ ਨਹੀਂ, ਸਪੈਂਡਲ ਠੀਕ ਕਰਾ ਕੇ ਤੂੰ ਮੈਨੂੰ ਨਵਾਂ ਪੈ ਜੇ ਅੱਜ।
ਤੇ ਜਾਟਿਆ ਲੀਡ ਲੂਡ ਫੜ ਲਈ, ਲੀਡ ਲੂਡ ਫੜ ਲਈ।
ਅੱਜ ਮੈਂ ਕਿਹਾ ਵੀ ਲੀਡ ਲੋਡ ਸਾਰਾ। ਲੋ ਵੀ ਤੇਲ ਲੈ ਕੇ ਪਹੁੰਚ ਚੁੱਕੇ ਆ ਤੇ ਟਰੈਕਟਰ 'ਚ ਪਾਈਏ ਤੇ ਕੱਢੀਏ ਟਰੈਕਟਰ ਨੂੰ ਬਾਹਰ ਤੇ ਸਪੈਂਡਲ ਦਾ ਕਰਾਈਏ ਕੰਮ ਤੇ ਫਿਰ ਮਿਲਦੇ ਤੁਹਾਨੂੰ ਛੇਤੀ।
ਲੋਕ ਚੈੱਕ ਕਰੋ,
ਲੁੱਕ ਤੇ ਤੁਹਾਨੂੰ ਪਤਾ ਹੀ ਹੈ ਫਿਰ ਪੂਰੀ ਓਕੇ।
ਇਧਰੋਂ ਪਾਈ ਦਾ ਤੇਲ।
ਲੋ ਵੀ ਮਿੱਤਰੋ, ਟਰੈਕਟਰ ਕੱਢ ਕੇ ਆ ਗਏ ਅਸੀਂ ਹੁਣ ਇੱਥੇ ਬਣਾਉਣ। ਤੇ ਸਪੈਂਡਲ ਦਾ ਵੇਖਦੇ ਆ, ਅਸੀਂ ਤੇ ਘਰੋਂ ਆਏ, ਮੈਂ ਸਪੈਂਡਲ ਜਿਹਾ ਆਇਆ, ਸਪੈਂਡਲ ਹੀ ਪਾ ਦੇਣਾ ਵਾ ਹੈਂ। ਤੇ ਇੱਥੇ ਹੁਣ ਵੇਖਦੇ ਕੀ ਗੱਲ ਪਤਾ ਲੱਗਦੀ ਆ। ਲੱਗੇ ਵੀਰ ਚੈੱਕ ਕਰਨ ਤੇ ਫਿਰ ਅਸੀਂ ਆਨੇ ਆ ਸਰਹੰਦ Fathegarh sahib. ਜਿੱਦਾਂ ਕਿ ਤੁਹਾਨੂੰ ਪਤਾ ਵਾ ਸਾਡੇ ਜਿਹੜੇ ਪਿੰਡ ਤੋਂ ਜਿਹੜੇ ਆ, ਹੁਣ ਪਿੰਡ ਦੇ ਕਹਿਣਾ ਵਾ, ਉਹ ਚਲ ਗਏ ਆ ਤੇ ਹੁਣ ਸਾਨੂੰ ਵੀ ਜਾਣਾ ਪੈਣਾ ਵਾ, ਕਿਉਂਕਿ ਚਲੋ ਫਿਰ ਜਾਂਦੇ ਆ। ਸਲਾਹ ਬਣਾ ਕੇ ਜਿੱਦਾਂ ਮੁੱਕਰ ਜਾਂਦੇ ਕਈ ਤੇ ਫਿਰ ਤੋੜ ਨਿਭਾਉਣੀ ਪੈਂਦੀ, ਕੀ ਕਰੀਏ। ਤੇ ਹੁਣ ਅਸੀਂ ਵੀ ਜਾਂਦੇ ਆ ਤੇ ਵੇਖਦੇ ਹੁਣ ਕੀ ਨਿਕਲਦਾ ਵਾ ਤੇ ਫਿਰ ਤੁਹਾਨੂੰ ਦੱਸਦੇ ਟਾਈਮ ਸਿਰ। ਤੇ ਬਾਕੀ ਫਿਰ ਟਰਾਲੀ ਤਿਆਰ ਕਰਨੀ ਜਾ ਕੇ ਹੁਣ ਬਸ, ਹਨਾ। ਉਹ ਬੰਦੇ ਬੁਲਾ ਲੈਂਦੇ ਸਾਰੇ ਉੱਥੇ ਤੇ ਅਜਾ ਆਉਣ ਡਿਆ ਵਾ ਤੇ ਬੰਦੇ ਤੁਹਾਨੂੰ ਦੱਸਦੇ ਆ। ਇਹ ਬੰਦੇ ਜਿਹੜੇ ਆ ਨਾ, ਉਹ ਤੁਹਾਨੂੰ ਫੋਟੋਆਂ ਲਾ ਕੇ ਦੱਸਾਂਗੇ ਕਿਹੜੇ ਕਿਹੜੇ ਬੰਦੇ ਗਏ ਸੀ ਥੰਬਨੇਲ 'ਚ। ਤੇ ਚਲੋ ਫਿਰ ਉਹ ਲੈ ਲੋ ਵੀ ਮਿੱਤਰੋ, ਇਤਨੀ ਖੁਸ਼ੀ ਵੀ ਖੁਸ਼ੀ ਸਾਡੇ ਕੋਲ ਜਰੀ ਨਹੀਂ ਆਣ ਡਈ। ਦੱਸ ਫਿਰ ਅੱਜ ਕੀ ਹੋਇਆ ਸੀ?
ਨਟ ਢਿੱਲਾ ਸੀ।
ਇੱਕ ਨਟ ਢਿੱਲਾ ਸੀ ਸਿਰਫ, ਆਹ ਜਿਹੜਾ ਆਹ ਨਟ ਢਿੱਲਾ ਸੀ ਸਿਰਫ, ਇਹਦੇ ਕਰਕੇ ਮੈਂ ਜੋ ਟਾਇਰ ਅਸੀਂ ਅੱਧਾ ਘਸਾ ਲਿਆ ਇੱਧਰਲਾ ਤੇ ਪਲੇ ਪੈ ਗਈ ਸੀ। ਤੇ ਹੁਣ ਵੀਰ ਕਹਿੰਦਾ ਤਸੱਲੀ ਨਾਲ ਕੱਸਦੇ ਆ ਤੇ ਇੱਕ ਵਾਰੀ ਸਾਰੇ ਨਟ ਵੇਖ ਲਈਂ ਮੇਰਾ ਭਰਾ, ਸਾਰੇ ਹੀ A to Z। ਜਿਹੜੇ ਸਾਡੇ ਯਾਰ ਚਲਾਉਣ ਵਾਲੇ ਆ ਨਾ, ਉਹਨਾਂ ਨੂੰ ਬਸ ਚਲਾਉਣਾ ਹੀ ਆਉਂਦਾ, ਕੰਮ ਕਰਾਉਣਾ ਨਹੀਂ ਆਉਂਦਾ। ਲੈ ਵੇ ਚਲੋ ਬਹੁਤ ਆ, ਉਧਰਲਾ ਮਾਰ ਲਈਏ ਮਾੜਾ ਮਾੜਾ ਹੱਥ ਤੇ ਸਾਰਾ ਵੇਖ ਲਿਓ ਥੱਲੋਂ ਥੱਲੋਂ, ਹੋਰ ਤੇ ਨਹੀਂ ਕੋਈ ਢਿੱਲਾ। ਬਸ ਇੰਨੀ ਕੁ ਗੱਲ ਸੀ। ਤੇ ਮੈਂ ਤੇ ਕਿਹਾ ਸੀ, ਮੈਂ ਜੇ ਅੱਜ ਸਪੈਂਡਲ ਨਵਾਂ ਪਾਉਣਾ ਪੈ ਗਿਆ ਨਾ, ਉਹ ਵੀ ਪਾ ਦੇਣਾ ਵਾ। ਇੰਨਾ ਅੱਕ ਗਿਆ ਸੀ ਮੈਂ, ਪੈਸੇ ਤਾਂ ਲੱਗਣੇ ਸੀ। ਚਲੋ ਆਹ ਲਾਵਾਂਗੇ ਥੰਬਨੇਲ ਵਧੀਆ ਜਿਹਾ ਕਰਕੇ। ਤੇ ਢਿੱਲਾ ਸੀ ਉਹ ਫਿਰ ਜ਼ਿਆਦਾ ਸੀ।
ਮਾੜਾ ਜਿਹਾ।
ਉੱਤੇ ਚੜ੍ਹ ਕੇ ਵੇਖ ਹੁਣ ਵੀ ਮਿੱਤਰੋ, ਕਮੀ ਇੱਥੇ ਸੀ ਵੀ ਉਹ ਟਾਇਰ ਏਦਾਂ, ਹਾਂ ਹੁਣ ਵੇਖ ਬਰਾਬਰ। ਹਾਂ ਹੁਣ ਓਨੇ ਓਨੇ ਪੂਰੇ ਪੂਰੇ ਹਿੱਲਣ ਡੇ ਆ, ਪੂਰੇ ਪੂਰੇ, ਹੈਨਾ? ਓਕੇ ਆ। ਮਾੜਾ ਮੋਟਾ ਅਲਾਈਨਮੈਂਟ ਵੇਖ ਲਾ, ਇੰਚੀ ਟੇਪ ਜਿਹਾ ਲਿਆ ਕੇ, ਪਰ ਇੰਚੀ ਟੇਪ ਲਿਆ ਕੇ ਵੇਖ ਲੈਣਾ ਹੁਣ। ਕਰ ਐਨੂੰ ਕੱਟ, ਸਿੱਧਾ ਕਰ। ਵੇਖ ਲਾ ਮਾੜੀ ਜਿਹੀ ਯਾਰ, ਘਸੇ ਨਾ ਜਾਣਾ, ਸਰਹੰਦ ਜਾਣਾ ਸੀ, ਸਰਹੰਦ ਮੱਥਾ ਟੇਕਣ। ਲਓ ਵੀ ਤਿਆਰੀ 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 ਚੱਲਣ ਡਈ ਪੂਰੀ ਤੇ ਟਰੈਕਟਰ ਟਰੂਕਟਰ ਐ ਪੂਰਾ ਹੋ ਗਿਆ ਓਕੇ ਰਿਪੋਰਟ। ਤੇ ਅਜੇ ਨੂੰ ਵੀ ਅਸੀਂ ਲੈ ਆਂਦਾ ਵਾ ਉੱਥੋਂ ਜਾ ਗੁਰਦਾਸਪੁਰੋਂ ਤੇ ਬੰਦੇ ਆ ਗਏ ਆ ਸਾਰੇ, ਬਸ ਹੁਣ ਤਿਆਰੀ ਚੱਲਣ ਡਈ ਆ, ਧੋ ਧੂ ਕੇ ਤੇ ਚਾਲੇ ਪਾ ਦੇਣੇ ਆ ਸ਼ਹੀਦੀ ਦਿਹਾੜੇ। ਬਾਕੀ ਮਰਿਆਦਾ ਅਨੁਸਾਰ ਜਾਣਾ ਸਾਰਿਆਂ ਨੇ ਮੇਰੇ ਭਰਾਵਾਂ। ਲਓ ਵੀ
ਇੱਕ ਮਿੰਟ ਪਿੱਛੇ ਮਨਦੀਪ, ਆ ਜਾਲੀ ਚ ਮਾਰ ਲੈਂਦੇ।
ਪੂਰਾ ਵਧੀਆ ਕੰਮ ਚੱਲਣ ਡਿਆ ਵਾ। ਟਰਾਲੀ ਧੋਣ ਡੇ ਹੁਣ ਤੇ ਟਰਾਲੀ ਧੋ ਕੇ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਮਤਲਬ ਤਿਆਰੀ ਕਰ ਦੇਣੀ ਆ। ਜੇ ਤਰਪਾਲ ਦਾ ਪਤਾ ਨਹੀਂ ਕਿੱਕੋ ਮੰਗਣੀ ਆ।
ਤੇ ਆਇਆ ਵੀ ਲੱਗਾ ਦੂਓ ਦੂ। ਬਾਕੀ ਤੁਹਾਨੂੰ ਪਤਾ ਹੀ ਆ ਸਾਰੀ ਸਾਨੂੰ ਛੇਤੀ ਗੱਲ ਹੀ ਆ, ਉਹ ਸਾਰਿਆਂ ਨੂੰ ਪਤਾ ਹੀ ਆ। ਪਹਿਲਾਂ ਕਦੀ ਸਾਨੂੰ ਇੰਨਾ ਚਾਅ ਨਹੀਂ, ਅੱਜ ਚਾਅ ਹੀ ਬੜਾ ਵਾ। ਹੈਂ ਅਰਜਨ ਤਾਂ ਤੇ ਬਾਕੀ ਇਹ ਵੀ ਪੂਰੇ ਸਰਫ ਸੁਰਫ ਮਾਰ ਕੇ ਟਰਾਲੀ ਵਧੀਆ ਸੁੱਚੀ ਖੜ ਕੇ। ਸਲਾਹ ਭਲਾ ਕਿੱਦਾਂ ਹੋਈ ਆ? ਆਹ ਵਾ ਸਾਡਾ ਸਲਾਹ ਵਾਲਾ ਅੱਡਾ, ਇੱਥੇ ਬੈਠੇ ਹੋਈਦਾ ਵਾ, ਅੱਗ ਸੇਕਦੇ ਹੋਈਦਾ ਵਾ ਤੇ ਉੱਥੋਂ ਹੀ ਬਸ ਸਲਾਹ ਬਣ ਜਾਂਦੀ ਕਿੱਧਰ ਨੂੰ ਜਾਣਾ ਵਾ। ਤੇ ਇਦਾਂ ਸਲਾਹ ਹੋਈ ਆ। ਤੇ ਬਾਕੀ ਇਹ ਆ ਵੀ ਸਾਰਿਆਂ ਨੇ ਮਰਿਆਦਾ 'ਚ ਜਾਣਾ ਵਾ, ਸ਼ੈਤਾਨੀ ਸ਼ਤੂਨੀ ਨਹੀਂ ਕਰਨੀ ਤੇ ਅਸੀਂ ਵੀ ਧਿਆਨ ਰੱਖਾਂਗੇ ਇਹ ਗੱਲ ਦਾ। ਤੇ ਥੋੜੀ ਬਹੁਤੀ ਤੁਹਾਨੂੰ ਪਤਾ ਫਿਰ ਮੁੰਡਿਆਂ ਦੇ ਨਾਲ ਹੋ ਜਾਂਦਾ ਵਾ। ਬਾਕੀ ਚਲੋ ਮੱਥਾ ਟੇਕ ਕੇ ਆਉਂਦੇ ਆ। ਜਾਣਾ ਚਾਹੀਦਾ ਸਾਰਿਆਂ ਨੂੰ, ਜਾਣਾ ਚਾਹੀਦਾ ਇਹਨਾਂ ਦਿਨਾਂ 'ਚ। ਹੁਣ ਬਾਬੇ ਦਾ ਨਾਂ ਲੈ ਕੇ ਆ ਆ ਵੇ ਇੱਧਰ।
ਗੰਦੇ ਕੰਮ ਕਰਨ ਨਹੀਂ ਜਾਣਾ ਚਾਹੀਦਾ। ਸਹੀ ਗੱਲ ਆ। ਲੈ ਦੁਨੀਆ
ਤੇ ਆਹ ਵੇਖੋ ਜੀ, ਟਰਾਲੀ ਤਿਆਰ ਕਰ ਲੈ ਵੀ। ਅਸਲੀ ਸੇਵਾ ਤੇ ਆਹ ਵੇ, ਟਾਇਰ ਤੇ ਕੱਢ ਦੇਣੇ ਅਸੀਂ ਨਵੇਂ। ਦਿਲ ਨੂੰ ਹੁਣ ਪਛਤਾਵਾ ਬੜੇ ਲੋਕਾਂ ਨੂੰ ਹੋਣਾ ਵਾ, ਪਰ ਮੇਰੀ ਗੱਲ ਨਾ ਮੰਨਣ ਦੇ ਨੁਕਸਾਨ ਤੁਹਾਨੂੰ ਪਤਾ ਸਾਰਿਆਂ ਨੂੰ ਹੁੰਦੇ ਹੀ ਆ ਤੇ ਇਹ ਹੁਣ ਬੜਿਆਂ ਨੂੰ ਹੋਣੇ ਆ। ਚਲੋ ਕੋਈ ਗੱਲ ਨਹੀਂ, ਕਈਆਂ ਨੂੰ ਗੱਲ ਚੁੱਭਣੀ ਆ ਤੇ ਕਈਆਂ ਨੂੰ ਗੱਲ ਇਦਾਂ ਵਾ। ਤੇ ਬਾਕੀ ਇਹ ਆ ਵੀ ਵਲੋਗ ਤੁਸੀਂ ਐਂਡ ਤੱਕ ਵੇਖਣਾ ਵਾ, ਇਹ ਤੁਰਨ ਤੱਕ ਹੋਊਗਾ। ਤੁਰਨ ਤੋਂ ਅੱਗੇ ਜਿਹੜਾ ਅਸੀਂ ਨਵਾਂ ਵਲੋਗ ਸ਼ੁਰੂ ਕਰਾਂਗੇ ਉਹ ਉੱਥੇ ਪਹੁੰਚਣ ਤੱਕ ਹੋਊਗਾ। ਤੇ ਪੂਰੀ ਐ ਲੰਗਰ ਅਸੀਂ ਕੋਈ ਨਹੀਂ ਛੱਡਣਾ, ਸਾਰੇ ਖਾ ਕੇ ਜਾਣੇ ਆ। ਤੇ
ਕਦੀ ਤਸੱਲੀਆਂ ਕਰਾਵਾਂਗੇ।
ਲਓ ਜੀ, ਆਹ ਵੇ ਇੱਥੇ ਮਾਰ ਮੂਰ ਲਓ ਹੁਣ ਜੇ ਖੋਲਿਆ ਹੀ ਆ ਪਾਣੀ ਤੇ। ਚਲੋ ਫਿਰ ਨਿਕਲੀਏ ਹੁਣ, ਤਰਪਾਲ ਲੈਣ ਚੱਲੇ ਆ, ਤਰਪਾਲ ਵੀ ਧੋਈਏ, ਸੁੱਚੀ ਕਰੀਏ ਤੇ ਫਿਰ ਚਲੋ ਪਾਉਨੇ ਉੱਤੇ। ਤੇ ਐਤਕੀ ਫੈਸਲਾ ਇਹ ਕੀਤਾ ਸਿੱਧੀ ਸਿੱਧੀ ਪਾ ਦੇਣੀ ਆ, ਉਹ ਛੱਤ ਜੀ ਨਹੀਂ ਬਣਾਉਣੀ ਉੱਤੇ ਨੂੰ। ਹੈਂ ਨਹੀਂ ਛੱਡਣਾ, ਸਾਰੇ ਖਾਣੇ ਆ, ਧਰਮ ਇੱਕ ਹੀ ਆ ਸਾਰੇ। ਤੇ ਬਾਕੀ ਇਹ ਆ ਵੀ ਜਾਦੇ ਵੱਲੋਂ ਸੇਵਾ ਲੱਗ ਗਈ ਆ, ਬਿਸਕੁਟ ਨਾਲ ਬਣੇ ਬਣਾਏ ਆਏ ਦੇਸੀ ਘਿਓ ਦੇ, ਤੇ ਦੇਸੀ ਘਿਓ ਦੇ ਬਿਸਕੁਟ ਨਾਲ ਚਾਹ ਆਈ ਆ। ਪੂਰੀ ਸੇਵਾ ਪੂਰੀ ਚੱਲਣ ਦੀ, ਇੱਥੋਂ ਹੀ ਸ਼ੁਰੂ ਹੋ ਗਈ ਹੈ ਸੇਵਾ। ਲਓ ਜੀ, thank you.
ਆਹੋ ਕੀਤਾ ਕੋ ਚਾਹ ਭਾਈ ਓਏ।
ਲਓ ਬਿਸਕੁਟ ਖਾਓ ਜੀ। ਤੇ ਬਾਕੀ ਹੁਣ ਲਓ ਵੀ ਪੂਰਾ ਅਰੇਂਜਮੈਂਟ ਹੋ ਗਿਆ ਜੇ, ਕਰੋ ਚੈੱਕ ਹੁਣ। ਆ ਵੀ ਹੁਣ ਧੁਵੀ ਆਂਦੀ ਤਰਪਾਲ ਸਾਰਾ ਕੁਝ, ਕਿਉਂਕਿ ਝੋਨੇ ਤੇ ਪਾਈ ਸੀ ਗੰਦੀ ਸੀ ਤੇ ਉਹਦੇ ਕਰਕੇ ਫਿਰ ਇਹ ਵੀ ਧੋਤੀ ਗਈ ਆ। ਤੇ ਬਾਹਰ ਲਾਈਟ ਵੀ ਲੱਭ ਗਈ ਆ, ਉਹ ਵੀ ਲਾਉਨੇ ਹੁਣ।
ਪਾਣੀ ਮਾਰਦਾ ਫਿਰ ਚੁੱਕਦੇ ਇੱਕਦਮ
ਗੋਪੀ ਕਿੱਥੇ ਗਿਆ ਵਾ? ਚਲ ਆ ਗੋਪੀ ਆ ਬਾਹਰ।
ਮੈਂ ਛੱਡਦਾ ਹੁਣ।
ਲੈ ਵੀ ਓਏ ਉਹ ਕਿੱਥੇ ਗਿਆ ਉਹ ਜਿਆਦਾ? ਲੈ ਵੀ ਤਰਪਾਲ ਹੋਵਾਂ ਵਿੱਚ ਫਿਰ ਹੋਇਆ, ਫਿਰ ਚੜਨਾ ਪੈਣਾ ਵਾ। ਵੇਖੋ
ਗੱਡੀ ਵੱਜ ਫੇਰ ਸਿਲੰਡਰ।
ਲਓ ਵੀ ਟਰਾਲੀ ਤਿਆਰ ਕਰਨ ਡੇ ਮੁੰਡੇ, ਕਰੋ ਚੈੱਕ।
ਲਓ ਵੀ ਟਰੈਕਟਰ ਦੂਜਾ ਲੈਣਤਾ ਵਾ, ਇਹਨੂੰ ਲਾਤਾ ਧੋ ਕੇ ਤੇ ਹੁਣ ਚੱਲੇ ਅਸੀਂ ਗੱਠਾਂ ਲੈਣ। ਗੱਠਾਂ ਵੀ ਨਹੀਂ ਪਤਾ ਹੁਣ ਕਿਹੜੀਆਂ ਲਿਆਉਣੀਆਂ ਵਾ। ਕ੍ਰੋਕੋਡਾਈਲ ਕੱਢ ਲਿਆ ਅਸੀਂ ਹੁਣ, ਪਰ ਪਤਾ ਨਹੀਂ ਕਿੱਥੇ ਕੀ ਕਰਨਾ। ਕ੍ਰੋਕੋਡਾਈਲ ਯਾ ਜੈਕ ਸਪੈਰੋ ਉਹ ਲੱਗਾ, ਜੈਕ ਸਪੈਰੋ। ਤੇ ਬਾਕੀ ਚਲੋ ਫਿਰ ਲੈ ਜਿਆਦਾ ਸਾਲਾ ਚੁੱਕਿਆ ਨਹੀਂ ਗਿਆ। ਟਰਾਲੀ ਪੂਰੀ ਰੈਡੀ ਆ। ਐਤਕੀ ਅਸੀਂ ਲੁੱਕ ਚੇਂਜ ਕਰਨ ਦੀ ਕੀਤੀ, ਥੋੜੀ ਜੀ ਲੁੱਕ ਚੇਂਜ ਕਰਤੀ ਆ। ਲੋ ਵੀ ਪੂਰਾ ਓਕੇ ਰਿਪੋਰਟ ਹੋ ਗਿਆ, ਗੱਠਾਂ ਗੁੱਠਾਂ ਰੱਖਤੀਆਂ ਵਾ, ਐ ਆਨੰਦ ਵੱਜ ਗਿਆ ਜੇ। ਤੇ ਬੰਦੇ ਚੱਲ ਗਏ ਤਿਆਰ ਹੋਣ, ਬਸ ਅੱਧੇ ਘੰਟੇ ਬਾਅਦ ਅਸੀਂ ਤੁਰ ਪੈਣਾ ਵਾ। ਤੇ ਬਾਕੀ ਤੁਹਾਨੂੰ ਦਿੰਨੇ ਲੁੱਕ ਫਿਰ ਝੰਡਾ ਝੁੰਡਾ ਲਾ ਕੇ। ਝੰਡਾ ਹਲੇ ਲੱਭਣ ਨਹੀਂ ਡਿਆ, ਮੰਗਣ ਵਾਲੇ ਲੈ ਜਾਂਦੇ ਮੰਗ ਮੁੰਗ ਕੇ, ਮੁੜ ਕੇ ਦਿੰਦੇ ਨਹੀਂ ਵਾਪਸ। ਚਲੋ ਫਿਰ ਤਿਆਰੀ ਕਰ ਹੀ ਲਈ ਫਿਰ, ਹੈਂ। ਤਿਆਰੀ ਸਾਡੀ ਤਿਆਰੀ ਆ, ਰੈਡੀ ਰਹੀਦੀ ਆ ਵਾ। ਸਿੰਘ ਤਿਆਰ ਹੀ ਰਹਿੰਦੇ ਆ। ਗੱਠਾਂ ਖੋਲਣ ਡੇ ਮੁੰਡੇ, ਬਸ ਖੁੱਲ ਜਾਣੀਆਂ।
ਮੁੰਡੇ ਕਿੰਨੇ ਕੁ ਵਾ?
ਉਹ ਮੁੰਡਾ ਮਤਲਬ ਤੁਹਾਨੂੰ ਪਤਾ ਹੀ ਹੈ, ਸੁੱਖ ਜੋਲ ਹੈ, ਸਾਰਿਆਂ ਨੂੰ ਪਤਾ ਹੀ ਆ। ਇਹ ਜਗ੍ਹਾ ਹੈਗੀ ਹੈ ਤੇ ਸਟੰਟ ਕਰਨ ਨੂੰ? ਹੈਗੀ ਹੈਗੀ। ਲੋ ਵੀ ਗੱਠਾਂ ਪਾ ਕੇ ਉੱਤੇ ਤਰਪਾਲ ਪਾ ਕੇ ਤੇ ਉਹ ਪਾਤੀ ਆ, ਕੀ ਕਹਿੰਦੇ ਉਹਨੂੰ, ਗੱਦੇ ਪਾ ਕੇ ਦਰੀ ਵਿਛਾ ਕੇ ਵਧੀਆ ਤਰੀਕੇ ਨਾਲ ਕਰਤਾ ਕੰਮ। ਇੱਥੇ ਵੇਖ, ਇੱਥੇ ਬਾਬੇ ਦਾ ਲਾਤਾ ਵਾ ਚਾਰ ਸਾਹਿਬਜ਼ਾਦਿਆਂ ਦਾ, ਤੇ ਆਹ ਝੰਡਾ ਲਾਤਾ ਵਾ ਪੂਰਾ ਨਵਾਂ ਸੀ ਪਿਆ ਸੀ। ਤੇ ਪੂਰੀ ਤੁਹਾਨੂੰ ਪਤਾ ਮੌਕੇ ਤੇ ਰਾਤ ਹੀ ਤਿਆਰੀ ਹੋਈ ਤੇ ਹੁਣੇ ਕਰਤਾ ਰਾਤ 8 ਵਜੇ ਤੋਂ ਮੌਕੇ ਤੇ ਚੱਲੇ ਆ। ਤੇ ਹੁਣ ਹੋ ਗਏ ਉਹਨੇ ਤਿਆਰ। ਤੇ ਬਾਕੀ ਇਹ ਵੀ ਜੇ ਵਲੋਗ ਵਧੀਆ ਲੱਗਿਆ ਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਵਾ ਤੇ ਲਾਈਕ ਕਮੈਂਟ ਜ਼ਰੂਰ ਠੋਕ ਕੇ ਰੱਖਣੇ ਆ, ਠੀਕ ਆ। ਤੇ ਅਗਲਾ ਹੁਣ ਵਲੋਗ ਜਿਹੜਾ ਆਉਣਾ ਵਾ, ਜਿੰਨੇ ਆ ਵੇਖ ਲਿਆ ਅਗਲਾ ਜਾ ਕੇ ਵੇਖੋ। ਤੇ ਚਲੋ ਫਿਰ ਜਲਦੀ ਹੀ ਮਿਲਦੇ ਹਾਂ। ਮੰਨੋ ਮੰਨੋ, ਆਹੋ ਕੁੰਡਾ ਬੰਦ ਏ। ਤੇ ਫਿਰ ਜਲਦੀ ਮਿਲਦੇ ਆ ਅਗਲੇ ਵਲੋਗ 'ਚ। ਤਿਆਰ ਸ਼ਿਆਰ ਹੋ ਗਏ, ਜਿੰਨੇ ਆਹ ਵਲੋਗ ਵੇਖ ਲਿਆ ਅੱਗੇ ਜਾ ਕੇ ਵੇਖੋ ਹੁਣ ਅਗਲਾ ਵਲੋਗ। ਚਲੋ ਵੀ।